ਜਦੋਂ ਵਰਕ ਵੀਜ਼ਾ ਦੀ ਗੱਲ ਆਉਂਦੀ ਹੈ, ਜ਼ਿਆਦਾਤਰ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਐਡਸ ਲੱਗੀਆਂ ਹੁੰਦੀਆਂ, ਉਹ ਅਰਬ ਕੰਟਰੀਜ਼ ਦੀਆਂ ਵੀ ਹੁੰਦੀਆਂ ਹਨਾ। ਵਰਕ ਵੀਜ਼ਾ ਦੇ ਨਾਂ ਤੇ ਨਾ ਬੜਾ ਇੱਕ ਵਾਰੀ ਬੰਦੇ ਨੂੰ ਇਹ ਲੱਗਦਾ ਵੀ ਜਿਵੇਂ ਸਟੱਡੀ ਹੈ, ਉਹ ਇੰਨਾ ਜ਼ਿਆਦਾ ਚਾਹੇ ਤਾਂ ਆਪਾਂ ਕਹਿ ਲਈਏ ਪ੍ਰਮੋਟ ਹੋ ਗਿਆ, ਵੱਖ-ਵੱਖ ਹਰ ਬੰਦਾ ਹੀ ਬੋਲ ਰਿਹਾ ਹਨਾ, ਤਾਂ ਕਰਕੇ ਲਾ ਲਓ ਜਾਂ ਉਸ 'ਚ ਵੀਜ਼ੇ ਜ਼ਿਆਦਾ ਆ ਰਹੇ ਆ, ਸਕਸੈਸ ਰੇਟ ਜ਼ਿਆਦਾ ਹੈ। ਵਰਕ ਵੀਜ਼ਾ ਦੇ ਨਾਂ ਤੇ ਜਦੋਂ ਗੱਲ ਆਉਂਦੀ ਹੈ ਨਾ, ਬੰਦੇ ਨੂੰ ਇਹ ਲੱਗਦਾ ਵੀ ਪਤਾ ਨਹੀਂ ਲੱਗੂਗਾ, ਪਤਾ ਨਹੀਂ ਠੱਗੀ ਨਾ ਵੱਜੇ ਹਨਾ।
ਬਿਲਕੁਲ ਰਾਈਟ ਸਰ। ਇਹ ਸਭ ਤੋਂ ਪਹਿਲਾ ਕੁਐਸਚਨ ਤਾਂ ਇਹੀ ਆਂਦਾ ਹੈ ਕਿ ਕੀ ਉਹ ਕੰਸਲਟੈਂਟ ਲਾਇਸੈਂਸਡ ਹੈ ਕਿ ਨਹੀਂ, ਕਿਉਂਕਿ ਇੱਕ ਲਾਇਸੈਂਸ ਕੰਸਲਟੈਂਟ ਜਦੋਂ ਇੱਕ ਮਿਨਿਸਟਰੀ ਤੋਂ ਲਾਇਸੈਂਸ ਅਪਰੂਵ ਕਰਾਂਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਵੱਡੀ ਇੱਕ ਜਿਹੜੀ ਜ਼ਿੰਮੇਵਾਰੀ ਹੈ ਉਹ ਪੈ ਜਾਂਦੀ ਹੈ ਕਿ ਉਹਨੂੰ ਆਪਣਾ ਜਿਹੜਾ ਕੰਮ ਹੈ ਬਹੁਤ ਤਰੀਕੇ ਨਾਲ ਕਰਨਾ ਹੁੰਦਾ ਹੈ। ਤੇ ਇਹ ਜਿਹੜੀ ਜਾਣਕਾਰੀ ਇਹ ਇੱਕ ਆਮ ਕੈਂਡੀਡੇਟ ਕੋਲ ਪਹੁੰਚਦੀ ਹੀ ਨਹੀਂ ਹੈ ਕਿ ਕਿਹਦੇ ਕੋਲੋਂ ਵਰਕ ਪਰਮਿਟ ਲੈਣਾ ਚਾਹੀਦਾ, ਕਿਹਦੇ ਕੋਲੋਂ ਨਹੀਂ ਲੈਣਾ ਚਾਹੀਦਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਅਵੇਅਰ ਕਰਾਂਗੀ, ਜਦੋਂ ਵੀ ਤੁਸੀਂ ਅਪਲਾਈ ਕਰਨਾ ਹੈ ਤੁਹਾਨੂੰ ਇਹ ਚੈੱਕ ਕਰਨਾ ਬਹੁਤ ਜ਼ਰੂਰੀ ਹੈ ਕਿ ਕੀ ਉਹ ਕੰਸਲਟੈਂਟ ਲਾਇਸੈਂਸਡ ਹੈ ਕਿ ਨਹੀਂ, ਕੀ ਉਹ ਪੰਜਾਬ ਦੇ ਵਿੱਚ ਜੇ ਬੈਠਾ ਹੈ ਤੇ ਪੰਜਾਬ ਦਾ ਲਾਇਸੈਂਸ ਹੈ ਕਿ ਨਹੀਂ, ਕੀ ਉਹਦੇ ਕੋਲ ਮਿਨਿਸਟਰੀ ਦਾ ਲਾਇਸੈਂਸ ਹੈ ਕਿ ਨਹੀਂ, ਕੀ ਉਹ ਕੰਸਲਟੈਂਟ ਕੋਲ ਐਕਸਪੀਰੀਅੰਸ ਵੀ ਹੈ ਕਿ ਨਹੀਂ। ਸਮ ਟਾਈਮ ਲਾਇਸੈਂਸ ਹੁੰਦਾ ਹੈ ਬਟ ਉਹਨਾਂ ਦੀ ਆਪ ਦੀ ਕੋਈ ਹਿਸਟਰੀ ਨਹੀਂ ਹੁੰਦੀ, ਕਦੇ ਉਹਨਾਂ ਨੇ ਕੋਈ ਵੀਜ਼ਾ ਨਹੀਂ ਲਵਾਇਆ ਹੁੰਦਾ, ਕਦੇ ਉਹ ਆਪ ਵੀ ਬਾਹਰ ਨਹੀਂ ਗਏ ਹੁੰਦੇ, ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੇ ਕੰਟਰੈਕਟ ਨਹੀਂ ਹੁੰਦੇ, ਬਸ ਝੂਠੀਆਂ ਗੱਲਾਂ ਕਰਕੇ ਬਹੁਤ ਜ਼ਿਆਦਾ ਜਿਹੜਾ ਹੈ ਇੱਕ ਗੁੰਮਰਾਹ ਕਰਦੇ ਨੇ ਕੈਂਡੀਡੇਟ ਨੂੰ। ਤੇ ਉਹਦੇ ਵਿੱਚ ਬੱਚਿਆਂ ਦਾ ਸਮਾਂ ਬਹੁਤ ਖਰਾਬ ਹੁੰਦਾ ਹੈ, ਪੈਸੇ ਖਰਾਬ ਹੁੰਦੇ ਹੈ ਤੇ ਬਹੁਤ ਜ਼ਿਆਦਾ ਜਿਹੜੇ ਬੱਚੇ ਹੈ ਸਮ ਟਾਈਮ ਸਾਡੇ ਕੋਲ ਆਉਂਦੇ ਆ, ਬਹੁਤ ਜ਼ਿਆਦਾ ਅਪਸੈਟ ਹੁੰਦੇ ਆ। ਜਦੋਂ ਉਹਨਾਂ ਨੂੰ ਕਾਉਂਸਲਿੰਗ ਵੀ ਦਿੰਦੇ ਆ, ਕਾਉਂਸਲਿੰਗ ਤੋਂ ਜ਼ਿਆਦਾ ਉਹਨਾਂ ਨੂੰ ਭਰੋਸਾ ਦਿਲਾਉਣਾ ਪੈਂਦਾ ਹੈ ਕਿ ਅਸੀਂ ਤੁਹਾਨੂੰ ਸਹੀ ਰਸਤਾ ਦੱਸ ਰਹੇ ਹਾਂ, ਅਸੀਂ ਤੁਹਾਨੂੰ ਸਹੀ ਤਰੀਕੇ ਨਾਲ ਦੱਸ ਰਹੇ ਹਾਂ ਕਿ ਐਵੇਂ ਤੁਸੀਂ ਜਿਹੜਾ ਆਪਣਾ ਵਰਕ ਪਰਮਿਟ ਹੈ, PR ਜਿਹੜੀ ਹੈ, ਉਹ ਐਵੇਂ ਲੈ ਸਕਦੇ ਹੋ।
ਬਿਲਕੁਲ, ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ ਨੇ, ਜਿਵੇਂ ਮੈਮ ਨੇ ਕਿਹਾ ਕਿ ਅਰਬ ਕੰਟਰੀਜ਼ ਦੀਆਂ। ਤੁਹਾਡੀ ਪ੍ਰੋਫਾਈਲ ਥੋੜੀ ਵੀਕ ਹੈ, ਕਾਲ ਲੈ ਲੈਂਦੇ ਹਾਂ ਜਾਂਦੇ ਜਾਂਦੇ। ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ, ਕੀ ਸਵਾਲ ਹੈ ਤੁਹਾਡਾ?
ਸਰ, ਮੇਰਾ ਨਾਮ ਮੁਸਕਾਨ ਹੈ ਤੇ ਮੈਂ BSc nursing ਕੀਤੀ ਹੋਈ ਹੈ।
ਹਾਂਜੀ।
2 ਇਅਰਸ ਦਾ ਮੈਨੂੰ ਐਕਸਪੀਰੀਅੰਸ ਵੀ ਹੈ ਸਟਾਫ ਨਰਸ the and age ਮੇਰੀ 32 ਹੈ।
ਓਕੇ ਮੈਮ, ਤੇ ਆਇਲਸ ਅਪੇਅਰ ਕੀਤਾ ਹੈ ਤੁਸੀਂ?
ਨਹੀਂ ਮੈਮ, ਮੈਂ ਕਰਨੀ ਹੈ।
ਓਕੇ, ਤੇ ਮੈਮ ਬਿਲਕੁਲ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਵੀ ਆਪਾਂ Canada ਦਾ ਵਰਕ ਪਰਮਿਟ ਅਪਲਾਈ ਕਰਦੇ ਹਾਂ ਤੇ ਸਾਨੂੰ ਇਨੀਸ਼ੀਅਲ ਸਟੇਜ ਤੇ ਜਿਹੜੀ ਆਪਣੀ ਲੈਂਗੁਏਜ ਦੀ ਰਿਕੁਆਇਰਮੈਂਟ ਹੈ ਉਹ ਕੰਪਲੀਟ ਕਰਨੀ ਪੈਂਦੀ ਹੈ। ਵੈਸੇ ਮਿਨੀਮਮ ਰਿਕੁਆਇਰਮੈਂਟ 5.5 ਬੈਂਡ ਦੀ ਹੈ, ਬਟ ਬਹੁਤ ਸਾਰੇ ਐਦਾਂ ਦੇ ਪ੍ਰੋਵਿੰਸ ਹੈ ਜਿਹਦੇ ਵਿੱਚ ਅਪਫਰੰਟ PR ਦਿੱਤੀ ਜਾ ਰਹੀ ਹੈ, ਉਹਦੇ ਵਿੱਚ 6 ਓਵਰਆਲ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਦਿੱਤੀ ਜਾ ਰਹੀ ਹੈ। ਤੇ ਜੇ ਤੁਸੀਂ ਆਇਲਸ ਕਰ ਲੋਗੇ, ਅਦਰਵਾਈਜ਼ ਤੁਸੀਂ ਐਦਾਂ ਵੀ ਕਰ ਸਕਦੇ ਹੋ ਕਿ ਤੁਸੀਂ ਸਾਡੇ ਕੋਲ ਰਜਿਸਟਰ ਕਰਾ ਕੇ ਆਪਣੇ ਆਪ ਨੂੰ ਜਿਹੜੀ ਤੁਹਾਡੀ ਡਿਗਰੀ ਹੈ ਉਹਦੀ ਵੈਸ ਅਪਲਾਈ ਕਰ ਲਓ, ਪੈਰਲਲ ਤੁਸੀਂ ਆਇਲਸ ਕਰ ਲਓ। ਜਿਹੜਾ ਇੱਕ ਮਹੀਨਾ ਤੁਹਾਡੀ ਇਵੈਲੂਏਸ਼ਨ ਦੇ ਵਿੱਚ ਜਾਏਗਾ, ਤੁਹਾਡੀ ECA report ਆਉਣ ਨੂੰ ਜਾਏਗਾ, ਉਹਦੇ ਵਿੱਚ ਤੁਸੀਂ ਆਇਲਸ ਅਪੇਅਰ ਕਰਕੇ ਵੀ ਸਾਡੇ ਕੋਲ ਜਿਹੜਾ ਆਪਣਾ ਕੇਸ ਹੈ ਫਰਦਰ ਕੰਟੀਨਿਊ ਕਰ ਸਕਦੇ ਹੋ।
Hello.
Okay ma'am, thank you.
ਬਿਲਕੁਲ, ਬਹੁਤ ਸਾਰੀਆਂ ਕਾਲਸ ਮਿਸ ਹੋ ਗਈਆਂ ਸਾਡੇ ਤੋਂ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਕੱਲ ਮਾਰਨਿੰਗ ਤੁਹਾਨੂੰ ਕਾਲ ਆਊਗੀ, ਬੈਕ ਕਾਲ ਜਿਹੜੀ goviza ਵੱਲੋਂ, ਉਸ ਤੇ ਤੁਸੀਂ ਗੱਲ ਕਰ ਸਕਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ। ਅਗਲੀ ਵਾਰ ਫਿਰ ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ, ਉਦੋਂ ਤੱਕ ਇਜਾਜ਼ਤ ਦਿਓ। ਸਾਡੇ ਨਾਲ ਰੀਤੂ ਬਿਰਲਾ ਜੀ ਸੀਗੇ। ਮੈਮ, ਕੀਮਤੀ ਸਮਾਂ ਤੁਸੀਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕਾਲ ਕਰਦੇ ਹੋ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੁੰਦਾ ਕਿ ਸਟੂਡੈਂਟ ਅਵੇਅਰ ਹੋਵੇ, ਸਟੂਡੈਂਟ ਨੂੰ ਗਾਈਡੈਂਸ ਮਿਲੇ। ਬਹੁਤ ਸਾਰੇ ਠੱਗੀ ਠੋਰੀ ਦਾ ਸ਼ਿਕਾਰ ਹੋ ਰਹੇ ਆ। ਆਏ ਦਿਨ ਆਪਾਂ ਇੰਨੀਆਂ ਵੀਡੀਓਜ਼ ਦੇਖਦੇ ਆ ਕਿ ਹੋਰ ਬਹੁਤ ਕੁਝ ਦੇਖਦੇ ਆ। ਇਸ ਕਰਕੇ ਪਹਿਲਾਂ ਤੁਸੀਂ, ਜੇ ਤੁਸੀਂ ਆਪ ਅਵੇਅਰ ਹੋ ਤਾਂ ਤੁਹਾਡੇ ਨਾਲ ਕੋਈ ਠੱਗੀ ਨਹੀਂ ਕਰ ਸਕਦਾ। ਤੁਸੀਂ ਸਹੀ ਕੰਸਲਟੈਂਟ ਚੂਜ਼ ਕਰੋ ਔਰ ਬਹੁਤ ਸਾਰੇ ਤਰੀਕੇ ਆ ਵਿਦੇਸ਼ ਜਾਣ ਦੇ ਲਈ। ਤੁਸੀਂ ਕਈ ਵਾਰੀ ਦੇਖਦੇ ਆ ਆਪਾਂ 2 ਨੰਬਰ 'ਚ ਬੱਚੇ ਜਾਂਦੇ ਆ, 50-50 ਲੱਖ ਰੁਪਇਆ ਆਪਣਾ ਦਿੰਦੇ ਆ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਸਹੀ ਦਿਸ਼ਾ ਦੇ ਵੱਲ ਜੇਕਰ ਆਉਂਦੇ ਹੋ ਤਾਂ ਬਹੁਤ ਸਾਰੀਆਂ ਆਪਸ਼ਨ ਤੁਹਾਨੂੰ ਮਿਲ ਜਾਂਦੀਆਂ। ਬਹੁਤ ਸਾਰੇ ਵੱਖ-ਵੱਖ ਫੀਲਡ ਦੇ ਵਿੱਚ ਕੰਮ ਕਰ ਰਹੇ ਆ, ਜਿਨ੍ਹਾਂ ਦੇ ਇੱਥੇ ਕੰਮ ਸੈਟਲ ਵੀ ਹੈਗੇ ਆ, ਤਾਂ ਵੀ ਤੁਸੀਂ PR ਲਈ ਅਪਲਾਈ ਕਰ ਸਕਦੇ ਹੋ। ਕਿਉਂਕਿ ਇਸ ਤਰ੍ਹਾਂ ਹੁੰਦਾ ਕਿ ਜੇਕਰ ਮੈਮ, ਇੱਕ ਸਵਾਲ ਹੋਰ ਹੈ, ਜਾਂਦੇ ਜਾਂਦੇ ਤੁਹਾਨੂੰ ਕਰ ਦੇਣਾ ਕਿ ਜਿਵੇਂ ਮੰਨ ਲਓ ਇੱਕ ਫੀਲਡ ਦੇ ਵਿੱਚ ਕੋਈ ਬੰਦਾ ਕੰਮ ਕਰ ਰਿਹਾ, ਉੱਥੇ ਵੈਲ ਸੈਟਲਡ ਹੈ, ਪੂਰਾ ਜਿਵੇਂ ਆਪਾਂ ਕਹਿ ਸਕਦੇ ਹਾਂ ਵਧੀਆ ਕੰਮ ਕਾਰ ਉਹਦਾ ਚੱਲ ਰਿਹਾ ਹਨਾ, ਤੇ ਉਸ ਤੋਂ ਬਾਅਦ ਜਿਵੇਂ ਚਾਹੇ ਕੋਈ ਗਵਰਨਮੈਂਟ ਜੌਬ ਤੇ ਹੈ, ਕੋਈ ਪੁਲਿਸ ਆਫੀਸਰ ਹੈ, ਕੋਈ ਟੀਚਰ ਹੈ ਹਨਾ, ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦਾ, ਤਕਰੀਬਨ ਜ਼ਿਆਦਾਤਰ ਗਏ ਹੋਏ ਆ 60% ਲੋਕਾਂ ਦੇ ਹਨਾ, ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਪ੍ਰੋਫਾਈਲ, ਤੇ ਉਹਨਾਂ ਨੂੰ ਪੂਰੀ ਫੀਸ ਦੇਣੀ ਪੈਂਦੀ ਹੈ। ਪਰ ਜੇ ਉਹ PR ਹੋ ਜਾਂਦੇ ਆ ਤਾਂ ਉਹਨਾਂ ਦੇ ਬੱਚਿਆਂ ਨੂੰ ਮੈਨੂੰ ਲੱਗਦਾ ਬਹੁਤ ਘੱਟ ਪੈਸਿਆਂ ਦੇ ਵਿੱਚ ਪੜ੍ਹਾਈ ਕਰ ਸਕਦੇ ਆ।
ਬਿਲਕੁਲ ਰਾਈਟ ਸਰ। ਜੇ ਪੈਰੈਂਟਸ ਦੇ ਕੋਲ PR ਹੈ ਜਾਂ ਫਿਰ ਪੈਰੈਂਟਸ ਦੇ ਕੋਲ ਸਟੇਟਸ ਹੈ, ਤੁਹਾਡੇ ਬੱਚਿਆਂ ਦੀ ਏਜ 22 ਸਾਲ ਤੋਂ ਥੱਲੇ ਹੈ, ਉਹ ਤੁਹਾਡੀ ਫਾਈਲ ਦੇ ਵਿੱਚ ਹੀ ਆਉਂਦੇ ਆ। ਤੁਹਾਡੇ ਸਟੇਟਸ ਦੇ ਨਾਲ ਉਹਨਾਂ ਨੂੰ ਵੀ ਸਟੇਟਸ ਮਿਲਦਾ ਹੈ। ਤੁਹਾਡੇ ਕੋਲ PR ਹੈ ਤੇ ਉਹਨਾਂ ਦੇ ਕੋਲ ਵੀ PR ਹੈ, ਤੇ ਉਹਨਾਂ ਦੀ PR basis ਤੇ ਸੇਮ ਕਾਲਜ ਜਿਹੜਾ ਆਪਾਂ ਇੰਡੀਆ ਤੋਂ $25,000 ਫੀਸ ਪੇ ਕਰ ਰਹੇ ਹਾਂ, ਉਹਦੇ ਵਿੱਚ ਤੁਸੀਂ $5-7,000 ਦੇ ਵਿੱਚ ਸੇਮ ਕੋਰਸ ਦੇ ਵਿੱਚ ਆਪਣੇ ਬੱਚੇ ਨੂੰ ਪੜ੍ਹਾ ਸਕਦੇ ਹੋ। ਇਹੀ ਅਵੇਅਰਨੈਸ ਜਿਹੜੀ ਹੈ ਅਸੀਂ ਹਰ ਰੋਜ਼ ਇੱਕ ਕੈਂਡੀਡੇਟ ਨੂੰ ਦਿੰਦੇ ਆ ਕਿ ਅੱਜ ਬੱਚੇ ਛੋਟੇ ਨੇ, ਕੱਲ ਨੂੰ ਤੁਸੀਂ ਇਹ ਪਲਾਨ ਹੀ ਕਰੋਗੇ ਕਿ ਬੱਚੇ ਦੀ ਸੇਫਟੀ ਲਈ ਜਾਂ ਫਿਰ ਕਿਸੇ ਹੋਰ ਪਰਪਸ ਲਈ ਕਿ ਬੱਚੇ ਨੂੰ ਇੰਟਰਨੈਸ਼ਨਲ ਜਿਹੜਾ ਐਕਸਪੋਜ਼ਰ ਹੈ ਉਹ ਮਿਲੇ, ਉਹਦੇ ਲਈ ਤੁਸੀਂ ਬੱਚੇ ਨੂੰ ਬਾਹਰ ਭੇਜੋਗੇ। ਜੇ ਤੁਸੀਂ ਹੁਣੇ ਆਪਣੇ ਆਪ ਨੂੰ ਇੱਕ ਮੇਨ ਐਪਲੀਕੈਂਟ ਬਣਾ ਕੇ ਅਪ ਟੂ ਏਜ 50 ਵੀ ਜੇ ਤੁਹਾਡੀ ਹੈ, ਤੁਸੀਂ ਵੀ ਮਿਨੀਮਮ 5 ਬੈਂਡ, 5.5 ਬੈਂਡ ਨਾਲ ਆਪਣਾ ਜਿਹੜਾ PR ਦਾ ਸਟੇਟਸ ਹੈ ਉਹ ਲੈ ਸਕਦੇ ਹੋ।